ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਇੰਦਰ ਸਿੰਘ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਹੈ, ਜ਼ਿਲ੍ਹਾ ਮੋਗਾ, ਨਾਮ ਆ ਗਿਆ ਆਪਣਾ ਇੰਦਰ ਸਿੰਘ।
ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਤਿਰਾਸੀ ਛੇ ਸੌ ਸੱਤ ਚੁਰਾਨਵੇਂ ਇੱਕ ਸੌ ਦੋ ਜੀ।
ਤਿਰਾਸੀ ਛੇ ਸੌ ਸੱਤ ਚੁਰਾਨਵੇਂ ਇੱਕ ਸੌ ਦੋ।
ਚੁਰਾਨਵੇਂ ਇੱਕ ਸੌ ਦੋ ਜੀ। ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਇਹ ਪਲੂਣ ਪਹਿਲਾ ਸੂਆ ਸੂੰਦੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖਿਆ?
ਦੰਦੋਂ ਦੋਂਦੀ ਹੈ ਜੀ।
ਦੰਦੋਂ ਦੋਂਦੀ, ਪਲੂਣ ਪਹਿਲਾ ਸੂਆ ਸੂੰਦੀ ਪਈ ਆ।
ਹਾਂਜੀ ਹਾਂਜੀ।
ਜੇਕਰ ਆਪਾਂ ਇਹਦੇ ਲੇਵੇ ਦੀ ਗੱਲ ਕਰੀਏ, ਲੇਵੇ ਵਾਲੇ ਪਾਸੋਂ ਬੜੀ ਸਾਫ ਸੁਥਰੀ ਹੈ ਹਨਾ?
ਹਾਂਜੀ ਹਾਂਜੀ।
ਸੋ ਲੇਵਾ ਦੇਖੋ, ਚਾਰੇ ਥਣ ਪੂਰੇ ਗੁੱਠਾਂ ਦੇ ਜਮਾ। ਤੇ ਮੇਨ ਗੱਲ ਦੇਖੀਏ ਫਿਰ ਠੰਡੀ ਠੁੰਡੀ ਵੀ ਪੂਰੀ ਫੁੱਲ ਆ ਸੁਭਾਅ ਦੀ।
ਹਾਂਜੀ, ਠੰਡੀ ਚੰਗੀ ਹੈ ਜੀ।
ਤੇ ਦਿਨ ਕਹਿ ਕੇ ਲੈਂਦੇ ਆ ਸੂਣ ਦੇ ਇਹ?
ਦਿਨ ਲੈ ਜੀ ਪੰਜ ਛੇ ਦਿਨ ਦਾ ਜੀ।
ਪੰਜ ਛੇ ਦਿਨ ਬਾਕੀ।
ਹਾਂਜੀ।
ਇਹਦਾ ਰਿਕਾਰਡ ਵਗੈਰਾ ਕੁਝ ਵੀ ਪਤਾ ਕੁਛ ਆਪਾਂ ਨੂੰ?
ਨਹੀਂ, ਰਿਕਾਰਡ ਆਪਣੀ ਪਰਚੇਸ ਹੀ ਕੀਤੀ ਹੋਵੇ, ਕਾਹਦਾ ਝੂਠ ਮਾਰਨ ਦਾ ਫਾਇਦਾ ਹੈਗਾ।
ਠੀਕ ਹੈ, ਐਵੇਂ ਇਹਦੀ ਮਾਂ ਵੀਹ ਦਿੰਦੀ ਸੀ, ਲੈ ਕੇ ਆਏ ਆਪਾਂ ਹਨਾ।
ਨਹੀਂ ਨਹੀਂ, ਉਹ ਕੋਈ ਫਾਇਦਾ ਨਹੀਂ। ਹਾਂ ਹਾਂ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਆ ਪੂਰਾ, ਤੇ ਕੰਨ 'ਚ ਟੈਗ ਟੂਗ ਇਹਦੇ ਪਏ ਵੇ, ਪਰ ਆਪਾਂ ਨੂੰ ਕਨਫਰਮ ਨਹੀਂ ਵੀ ਇਹ ਕਾਹਦੇ ਪਏ ਵੇ ਹਨਾ।
ਹਾਂਜੀ ਹਾਂਜੀ ਵੀਰੇ।
ਸੋ ਜਾਇਜ਼ ਗੱਲ ਆ। ਸੋ ਕੁੰਡੇ ਸਿੰਗਾਂ ਦੀ ਰਾਜੀ ਸਮੀ ਪਲੀ ਵੀ ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਪਰ ਇੰਨੀ ਗੱਲ ਦਾ ਆਪਾਂ ਵਾਹ ਵਾਹ ਕਰਦੇ ਆ, ਬਟਨ ਵਾਲੀ ਝੋਟੀ ਆ। ਪਹਿਲੇ ਸੂਏ ਜਿਹੜੇ ਵੀ ਕਹਿੰਦੇ ਆ ਕਿ ਵਾ ਫਿੱਟ ਫਾਟ ਫਿਟਿੰਗ ਵਾਲਾ ਲੇਵਾ ਲੈਣਾ, ਇਦਾਂ ਦਾ ਝੋਟਿਆਂ ਦੂਜੇ ਸੂਏ ਨੂੰ ਜਦੋਂ ਜਾਂਦੀਆਂ ਡੇਢ ਡੇਢ ਲੱਖ ਦੇ ਕਾਪੀ ਨੂੰ ਜਾਂਦੀਆਂ ਹੈਗੀਆਂ। ਤੇ ਥਣ ਦੇਖੋ ਇਹਦੇ ਚਾਰ ਹੀ ਨਿਖਣਵੇਂ ਜਮਾ। ਤੇ ਖਿੱਚ ਕੇ ਦੇਖੀਏ ਫਿਰ ਆਪਾਂ, ਜਮਾ ਓਕੇ ਜਮਾ।
ਹਾਂਜੀ ਹਾਂਜੀ, ਜ਼ਰੂਰ ਮਾਰਦੀ ਹੈ ਜੀ।
ਠੀਕ ਹੈ। ਸੋ ਝੋਟੇ 'ਚ ਸੁਨੱਖਾਪਣ ਬਹੁਤ ਆ, ਲੇਵਾ ਫਿੱਟ ਫਾਟ ਆ ਪੂਰਾ ਫਿਟਿੰਗ ਵਾਲਾ ਜਮਾ। ਲੇਵਾ ਇਹਨੇ ਸੂ ਤੱਕ ਲਾ ਦੇਣਾ। ਤੇ ਬਾਕੀ ਚਮੜੀ ਦੀ ਗੱਲ ਕਰੀਏ ਆਪਾਂ, ਪੂਰਾ ਚਮੜੀ ਦੇ ਵਿੱਚ ਲਚਕਾ ਪਿਆ ਹੈਗਾ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ, ਥਣਾ ਥਣਾ ਦੇ ਹੱਥ ਜਿਵੇਂ ਮਰਜ਼ੀ ਲਈ ਚੱਲੋ ਹਨਾ।
ਹਾਂਜੀ ਹਾਂਜੀ।
ਠੀਕ ਹੈ, ਸਾਫ ਸੁਥਰੀ ਹੈਗੀ। ਤੇ ਲੇਵਾ ਆਪਾਂ ਨੇੜ ਤੋਂ ਇੱਕ ਵਾਰ ਫੇਰ ਦਿਖਾ ਦਿੰਦੇ ਆ। ਸੋ ਚਾਰੇ ਥਣ ਦੇਖੋ ਸਾਫ ਪੂਰੇ ਨਿਖਣਵੇਂ ਮਿੱਟੀ ਦੇ ਜਮਾ। ਇੱਕ ਮਾੜੀ ਜਿਹੀ ਹਲਕੀ ਜਿਹੀ ਸਾਖ ਦਿੰਦੀ ਆ ਹਨਾ।
ਨਹੀਂ ਨਹੀਂ, ਉਹ ਬਚੀ ਜੀ ਹੈ ਜੀ ਮਾੜੀ ਜੀ।
ਠੀਕ ਆ, ਵੈਸੇ ਦੇਖਣ ਨੂੰ ਹੀ ਆ।
ਨਹੀਂ ਨਹੀਂ, ਉਹਦਾ ਮੌਕੇ ਜੀ ਵਾਂਗੂ ਹੈ ਜੀ।
ਠੀਕ ਹੈ। ਤੇ ਇਹਦਾ ਫਿਰ ਭਾਅ ਯਾਰ ਆਪਾਂ ਕੀ ਰੱਖਿਆ?
ਇਹਦਾ ਮੁੱਲ ਜਾਇਜ਼ ਹੀ ਹੈ ਜੀ, ਇੱਕ ਲੱਖ ਦਸ ਹਜ਼ਾਰ ਰੁਪਏ।
ਮਾਨ ਤਾਨ
ਮਾਨ ਤਾਂ ਨਾ ਕੇ ਬੰਦੇ ਦਾ ਕਰ।
ਅੰਦਾਜ਼ਾ ਲਾ ਕੇ ਚੱਲੇ ਵੀ ਦੁੱਧ ਕਿੰਨਾ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਗਿਆਰਾਂ ਕਿੱਲੋ ਦਾ ਦੇਣਾ ਚਾਹੀਦਾ ਜੀ ਇਹ ਝੋਟੀ ਨੂੰ, ਮੂਹਰੇ ਮੌਸਮ ਵੀ ਚੰਗਾ ਹੈਗਾ।
ਜੇ ਅਗਲੇ ਮੈਂ ਆਪਾਂ ਕਹਿੰਦੇ ਚੌਦਾਂ ਪੰਦਰਾਂ,
ਨਹੀਂ ਨਹੀਂ, ਚੌਦਾਂ ਪੰਦਰਾਂ ਉਹ ਝੂਠ ਵਾਲੀ ਗੱਲ ਆ ਜੀ, ਕੀ ਫਾਇਦਾ।
ਪਰ ਦੇਖੀਏ ਝੋਟੀ ਸੁਨੱਖਾਪਣ ਬਹੁਤ ਆ ਹਨਾ।
ਹਾਂ, ਵੀ ਗਾਂਹ ਨੂੰ ਬਣਨ ਵਾਲੀ ਹੈ ਚੀਜ਼।
ਜਾਇਜ਼ ਗੱਲ ਆ। ਸੋ ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ। ਝੋਟੀ ਪੂਰੀ ਸਾਫ ਸੁਥਰੀ ਆ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।